ਅਸਲ ਦੇ ਵਿੱਚ ਜਿਹੜਾ ਅਸੀਂ ਇਹ ਇਹ ਕਈ ਮੁੱਦਿਆਂ ਨੂੰ ਲੈ ਕੇ ਜਿਹੜਾ ਅਸੀਂ ਇਹ ਤੇਰਾਂ ਤਰੀਕ ਨੂੰ ਇਕੱਠ ਕਰ ਰਹੇ ਹਾਂ। ਇਹਦੇ ਪਿਛਲੇ ਦਿਨ ਤੁਸੀਂ ਇੱਕ ਹੋਰ ਵੀ ਦੇਖਿਆ ਹੋਣਾ ਕਿ ਭਾਈ ਲੱਖਾ ਸਿੰਘ ਸਿਧਾਣਾ, ਤੁਸੀਂ ਉਹ ਵੀਡੀਓ ਦੇਖੀ ਸੀਗੀ ਜੀ? ਹਾਂਜੀ, ਤਪੇ ਹੋਇਆ ਜੀ ਉਹ। ਉਹ ਨਾ ਆਪਣਾ ਜਦੋਂ ਪੁਲਿਸ ਵਾਲਿਆਂ ਨੇ ਜਿਹੜੀ ਉਹਨੇ ਸ਼ਰਾਬ ਪੀਤੀ ਸੀਗੀ, ਬਿਨਾਂ ਗੱਲ ਤੋਂ ਉੱਥੇ ਫੜ ਕੇ ਲੈ ਗਏ, ਉਹਦੇ ਨਾਲ ਜਿਹੜੀ ਕੁੱਟਮਾਰ ਕੀਤੀ ਹੈ, ਇਹ ਇਕੱਲੇ ਲੱਖੇ ਨਾਲ ਨਹੀਂ ਹੋਈ, ਇਹ ਸਾਰੇ ਹੀ ਨੌਜਵਾਨਾਂ ਨਾਲ ਧੱਕਾ ਹੋ ਰਿਹਾ। ਅਸਲ ਦੇ ਵਿੱਚ ਇਹ ਜਿਹੜਾ ਧੱਕਾ ਚੱਲ ਰਿਹਾ ਹੈ, ਜਿਸ ਵੀ ਤਰ੍ਹਾਂ ਧੱਕਾ ਚੱਲ ਰਿਹਾ, ਕਿਤੇ ਨਰਸ ਕਰ ਸਕਦਾ ਉਹ ਕਰਿਆ। ਅਗਲੀ ਗੱਲ ਸਾਡੀ ਕਿਸਾਨੀ ਦੀ ਆ। ਹੁਣ ਸਾਡੀ ਜਿਵੇਂ ਕਿਸਾਨੀ ਆ, ਸਾਡੀ ਮਜ਼ਦੂਰੀ ਆ, ਉਹਦੀ ਗੱਲਬਾਤ ਹੈ। ਅਸਲ ਦੇ ਵਿੱਚ ਜਿਹੜਾ ਅਸੀਂ ਇਹ ਇਹ ਕਈ ਮੁੱਦਿਆਂ ਨੂੰ ਲੈ ਕੇ ਜਿਹੜਾ ਅਸੀਂ ਇਹ ਤੇਰਾਂ ਤਰੀਕ ਨੂੰ ਇਕੱਠ ਕਰ ਰਹੇ ਹਾਂ। ਇਹਦੇ ਵਿੱਚ ਮੁੱਖ ਮੁੱਦਾ ਪਿਛਲੇ ਦਿਨ ਤੁਸੀਂ ਇੱਕ ਹੋਰ ਵੀ ਦੇਖਿਆ ਹੋਣਾ ਕਿ ਭਾਈ ਲੱਖਾ ਸਿੰਘ ਸਿਧਾਣਾ, ਤੁਸੀਂ ਉਹ ਵੀਡੀਓ ਦੇਖੀ ਸੀਗੀ ਜੀ? ਹਾਂਜੀ, ਤਪੇ ਹੋਇਆ ਜੀ ਉਹ। ਉਹ ਨਾ ਆਪਣਾ ਜਦੋਂ ਪੁਲਿਸ ਵਾਲਿਆਂ ਨੇ ਜਿਹੜੀ ਉਹਨੇ ਸ਼ਰਾਬ ਪੀਤੀ ਸੀਗੀ, ਬਿਨਾਂ ਗੱਲ ਤੋਂ ਉੱਥੇ ਫੜ ਕੇ ਲੈ ਗਏ, ਉਹਦੇ ਨਾਲ ਜਿਹੜੀ ਕੁੱਟਮਾਰ ਕੀਤੀ ਹੈ, ਇਹ ਇਕੱਲੇ ਲੱਖੇ ਨਾਲ ਨਹੀਂ ਹੋਈ, ਇਹ ਸਾਰੇ ਹੀ ਨੌਜਵਾਨਾਂ ਨਾਲ ਧੱਕਾ ਹੋ ਰਿਹਾ। ਅਸਲ ਦੇ ਵਿੱਚ ਇਹ ਜਿਹੜਾ ਧੱਕਾ ਚੱਲ ਰਿਹਾ ਹੈ, ਜਿਸ ਵੀ ਤਰ੍ਹਾਂ ਧੱਕਾ ਚੱਲ ਰਿਹਾ, ਕਿਤੇ ਨੌਜਵਾਨ ਨੂੰ ਕਿਤੇ ਸ਼ੂਟ ਕਰਤਾ, ਵੀ ਗੈਂਗਸਟਰ ਕਹਿ ਕੇ ਮਾਰਤਾ, ਜਾਂ ਨੌਜਵਾਨਾਂ ਨੂੰ ਜੇਲ੍ਹਾਂ ਜੋ ਸਿੱਟ ਰਹੇ ਨੇ, ਜੋ ਪ੍ਰਸ਼ਾਸਨ ਇਸ ਸਮੇਂ ਜੋ ਸਰਕਾਰ ਕਰ ਰਹੀ ਹੈ, ਇਹ ਸਾਰੀਆਂ ਜਿਹੜੀਆਂ ਗੱਲਾਂ ਨੂੰ ਲੈ ਕੇ ਅਸੀਂ ਪੂਰਾ ਵੱਡਾ ਇੱਥੇ ਇਕੱਠ ਕਰ ਰਹੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਲੋਕ ਜਾਗਣ। ਜਿੰਨਾ ਟਾਈਮ ਅਸੀਂ ਹੁਣ ਬਾਪੂ ਪਤਾ ਕੀ ਗੱਲ ਹੋਈ, ਤੁਸੀਂ ਇੱਕ ਚੀਜ਼ ਦੇਖ ਲਓ, ਜਿਹੜੇ ਅਸੀਂ ਲੜਨ ਵਾਲੇ ਲੋਕ ਹਾਂ, ਪੰਜਾਬੀ ਸਭ ਤੋਂ ਵੱਧ ਲੜਨ ਵਾਲੀ ਕੌਮ ਆ, ਅਸੀਂ ਹੱਕਾਂ ਲਈ ਲੜਨ ਵਾਲੇ ਕਿਸਾਨ ਮਜ਼ਦੂਰ ਜਿਹੜੇ ਅਸੀਂ ਸਾਰੇ ਪਿੰਡਾਂ ਦੇ ਵਿੱਚ ਰਹਿੰਦੇ ਹਾਂ, ਸਾਨੂੰ ਸਾਰਿਆਂ ਨੂੰ ਸਰਕਾਰਾਂ ਨੇ ਪਾੜਤਾ। ਹਰ ਇੱਕ ਬੰਦੇ ਨੂੰ ਇਹ ਚੀਜ਼ ਹੋਇਆ ਪਿਆ ਵੋਟਾਂ ਕਰਕੇ ਸਾਰੇ ਦੇ ਸਾਰੇ ਪੰਜਾਬ ਨੂੰ ਵੇਚੀ ਤੁਰੇ ਜਾਂਦੇ ਨੇਗੇ, ਜਿਹੜੀ ਮਰਜ਼ੀ ਪਾਰਟੀ ਹੋਵੇ। ਅੱਜ ਪਤਾ ਕੀ ਗੱਲ, ਸਿਸਟਮ ਪਤਾ ਕੀ ਹੈ, ਜਿਹੜਾ ਸਾਡਾ ਪੰਜਾਬ ਹੈ ਹਰ ਪੱਖੋਂ ਜਿਹੜਾ ਸਾਡੇ ਸਾਡੇ ਜਿਹੜੇ ਅਧਿਕਾਰ ਨੇ ਸਾਰੇ ਦੇ ਸਾਰੇ ਸੈਂਟਰ ਦੇ ਸਾਡੇ ਤੇ ਅਧਿਕਾਰ ਚੱਲਦੇ ਨੇਗੇ। ਜੋ ਪੰਜਾਬ ਦੇ ਵਿੱਚ ਕਹਿੰਦੇ ਨੇ ਦਿੱਲੀ ਵਾਲੇ ਸਾਰੇ ਰਾਜਨੀਤੀ ਇਸ ਤਰ੍ਹਾਂ ਦੀ ਕਰ ਰਹੇ ਨੇ ਪੰਜਾਬ ਦੇ ਵਿੱਚ। ਇਹ ਜਿਹੜੇ ਸਾਡੇ ਪੰਜਾਬ ਦੇ ਨੌਜਵਾਨਾਂ ਨਾਲ ਧੱਕੇ ਹੋ ਰਹੇ ਨੇਗੇ, ਇਹ ਸਿਰਫ ਔਰ ਸਿਰਫ ਦਿੱਲੀ ਦੀ ਰਾਜਨੀਤੀ ਕਰਕੇ ਹੋ ਰਹੇ ਨੇ, ਜਿਹਦੇ ਵਿੱਚ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ, ਸਾਨੂੰ ਲੜਨ ਵਾਲੇ ਲੋਕਾਂ ਨੂੰ ਜਮਾਂ ਆਫਤ ਦੇ ਵਿੱਚ ਸਾਨੂੰ ਤਾਰ-ਤਾਰ ਕਰਕੇ ਸੁੱਟਤਾ। ਅੱਜ ਸਾਡੀ ਕੋਈ ਵੀ ਸਿੱਖ ਜਥੇਬੰਦੀ ਇਕੱਠੀ ਨਹੀਂ ਹੈਗੀ, ਤੁਸੀਂ ਆਪ ਹੀ ਦੇਖ ਲਓ। ਸਿੱਖ ਜਥੇਬੰਦੀਆਂ ਦੇ ਕਿੱਡਾ ਵੱਡਾ ਵਖਰੇਵਾਂ, ਕਿਸਾਨ ਜਥੇਬੰਦੀਆਂ ਦੇ ਵਿੱਚ ਕਿੱਡਾ ਵੱਡਾ ਵਖਰੇਵਾਂ, ਜਿਹੜੀਆਂ ਮਜ਼ਦੂਰ ਜਥੇਬੰਦੀਆਂ ਦੇ ਵਿੱਚ ਕਿੱਡਾ ਵੱਡਾ ਵਖਰੇਵਾਂ। ਇਹ ਵਖਰੇਵਾਂ ਪਤਾ ਕਿਵੇਂ ਖੜਾ ਕਰਿਆ ਗਿਆ? ਜਿਵੇਂ ਕਿ ਅੰਗਰੇਜ਼ਾਂ ਸਮੇਂ ਇੱਕ ਲੱਖ ਅੰਗਰੇਜ਼ ਸੀ ਸਾਡੇ ਪੰਜਾਬ ਦੇ ਵਿੱਚ, ਕਿੰਨੇ ਕਰੋੜ ਦੇ ਉੱਪਰ, ਸੌ ਕਰੋੜ ਦੇ ਉੱਪਰ ਰਾਜ ਕਰ ਗਿਆ ਇੱਕ ਲੱਖ ਅੰਗਰੇਜ਼। ਇੱਕ ਲੱਖ ਅੰਗਰੇਜ਼ ਸਾਡੇ ਪੂਰਾ ਜਦੋਂ ਕਿ ਸਾਡੇ ਵਪਾਰ ਕਰਨ ਲਈ ਆਏ ਸੀਗੇ, ਸਿਰਫ ਪਾੜ ਕੇ, ਪਾੜੋ ਤੇ ਰਾਜ ਕਰੋ, ਉਹੀ ਕੰਮ ਹੁਣ ਹੋਇਆ ਪਿਆ। ਸਾਡੀਆਂ ਕੋਈ ਵੀ ਜਿਹੜੀਆਂ ਕਿ ਇਨਸਾਨੀਅਤ ਪਸੰਦ ਜਿਹੜੇ ਸਾਡੇ ਜਥੇਬੰਦੀਆਂ ਨੇ, ਸਾਡੇ ਹੱਕਾਂ ਲਈ ਲੜਨ ਵਾਲੀਆਂ, ਉਹ ਸਾਰੇ ਦੀਆਂ ਸਾਰੀਆਂ ਸਾਡੀਆਂ ਆਪਸ ਦੇ ਵਿੱਚ ਪਾੜ ਚੁੱਕੀਆਂ ਨੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇੱਕ ਅਸੀਂ ਏਕਤਾ ਕਰਕੇ, ਏਕਾ ਕਰਕੇ ਅਸੀਂ ਇਹ ਸਰਕਾਰਾਂ ਨੂੰ ਮੂੰਹ ਤੋੜਵਾਂ ਜਵਾਬ ਦਈਏ, ਕਿਉਂਕਿ ਇਹਨਾਂ ਦੇ ਕੋਲੇ ਸਾਰਾ ਪ੍ਰਸ਼ਾਸਨ, ਇਹਨਾਂ ਦੇ ਕੋਲੇ ਸਾਰਾ ਸਿਸਟਮ ਹੈ।
ਸਾਰੀਆਂ ਅੰਨੀ ਪੀ ਜਾਂਦੇ, ਕੁੱਤਾ ਚੱਟੀ ਜਾਂਦੇ ਨੇਗੇ। ਜੇ ਕੋਈ ਵੀ ਬੰਦਾ ਆਪਦੀ ਆਪਦੇ ਹੱਕਾਂ ਦੀ ਗੱਲ ਕਰਦਾ, ਕੋਈ ਵੀ ਨੌਜਵਾਨ ਪੰਜਾਬ ਦੀ ਗੱਲ ਕਰਦਾ, ਕੋਈ ਵੀ ਹੋਰ ਇਹ ਧੱਕੇ ਦੀ ਗੱਲ ਕਰਦਾ, ਜਾਂ ਉਹਦੇ ਉੱਪਰ ਪਰਚਾ ਤੇ ਜਾਂ ਫਿਰ ਉਹਨੂੰ ਮਰਵਾ ਦਿੱਤਾ ਜਾਂਦਾ। ਹੁਣ ਤੁਸੀਂ ਤੁਸੀਂ ਮੇਰੇ ਉੱਪਰ ਦੇਖ ਲਓ ਕਿੰਨੇ ਪਰਚੇ ਇਹਨਾਂ ਨੇ ਝੂਠੇ ਕੀਤੇ। ਮੈਂ ਅੱਜ ਹਰ ਇੱਕ ਸੱਥ ਦੇ ਵਿੱਚ ਖੜ ਕੇ ਹੀ ਗੱਲ ਕਹਿਣੇ ਹੁੰਦੇ ਆ ਵੀ ਅਸੀਂ ਆ ਜਾਓ, ਹਰੇਕ ਸੱਥ ਦੇ ਵਿੱਚ ਅਸੀਂ ਹੀ ਖੜ ਕੇ ਕਹਿਣੇ ਹੁੰਦੇ ਵੀ ਕੋਈ ਪੰਜ ਰੁਪਏ ਸਾਬਤ ਕਰਦੇ ਸੀ ਗਲ ਕਟਾ ਦਾਂਗੇ, ਅਸੀਂ ਕਰੋੜਾਂ ਰੁਪਏ ਲੋਕਾਂ ਦਾ ਵਾਪਸ ਕਰਿਆ।
ਠੀਕ ਹੈ।
ਕੋਈ ਗੱਲ ਸਾਡੇ ਪੰਜਾਬ ਦੀ ਕਰਦਾ, ਹੱਕਾਂ ਦੀ ਗੱਲ ਕਰਦਾ, ਜਿਸ ਪ੍ਰਕਾਰ ਸਾਥ ਦੇਣਾ ਚਾਹੀਦਾ ਆਪਾਂ ਨਹੀਂ ਦਿੰਦੇ ਸਾਥ, ਆਪਾਂ ਪਾਟੇ ਪਏ ਆ।
ਦਿੰਦੇ ਨਹੀਂ।
ਸਭ ਜਿਵੇਂ ਕਿ ਮੈਂ ਪਹਿਲਾਂ ਵੀ ਗੱਲ ਕੀਤੀ, ਸਾਡੇ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਸਾਰੀਆਂ। ਹੁਣ ਆਪਣਾ ਲੱਖਾ ਸਿੰਘ ਸਿਧਾਣਾ, ਉਹ ਮੁੰਡਾ ਲੰਮੇ ਸਮੇਂ ਤੋਂ ਜਿਹੜਾ ਪੰਜਾਬ ਦੀ ਗੱਲ ਕਰਦਾ ਹੁੰਦਾ, ਪਾਣੀਆਂ ਦੀ ਗੱਲ ਉਹ ਕਰਦਾ ਜੀ, ਬੋਲੀ ਦੀ ਉਹ ਗੱਲ ਕਰਦਾ, ਹਰ ਪੱਖੋਂ ਹਰ ਵਰਗ ਦੀ ਗੱਲ ਕਰਦਾ ਜੀ। ਹੁਣ ਤੁਸੀਂ ਇੱਕ ਚੀਜ਼ ਹਿਸਾਬ ਲਾਓ, ਮੈਂ ਤੁਹਾਡੇ ਤੁਹਾਡੇ ਸੱਥ ਦੇ ਵਿੱਚ ਬੈਠਾ, ਜਿਵੇਂ ਕਿ ਲੱਖਾ ਹੋਇਆ ਸੀ, ਸਾਰੇ ਨੌਜਵਾਨ ਸਾਨੂੰ ਸਾਰੀਆਂ ਪਾਰਟੀਆਂ ਕਹਿੰਦੇ ਸਾਡੇ ਵਿੱਚ ਆ ਕੇ ਰਲ ਜਾਓ, ਤੁਸੀਂ ਸਾਡੇ ਸਾਡੇ ਸਾਰੇ ਵੱਡੇ ਭਰਾ ਹੋ, ਸਾਡੇ ਚਾਚੇ ਤਾਏ ਹੋ, ਵੀ ਸਾਡੇ ਵਿੱਚ ਆ ਕੇ ਰਲ ਜਾਓ, ਸਾਡੇ ਤੋਂ ਵੱਲੋਂ ਵੱਲੋਂ ਤੁਸੀਂ ਚੋਣਾਂ ਲੜੋ, ਤੁਸੀਂ ਐਮ ਐਲ ਏ ਬਣ ਜਾਓ, ਇਹ ਬਣ ਜਾਓ। ਹੁਣ ਜੇ ਅਸੀਂ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਦਿੱਲੀ ਦਾ ਜਿਹੜਾ ਦਿੱਲੀ ਤੋਂ ਚੱਲਦੀਆਂ ਪਾਰਟੀਆਂ ਨੇ, ਉਹਨਾਂ ਦਾ ਇੱਕੋ ਹੀ ਕੰਮ ਹੈ, ਸਾਡੇ ਅਸੀਂ ਉਹਨਾਂ ਦੇ ਵਿੱਚ ਵਗ ਜਾਂਗੇ, ਸਾਡੇ ਆਲੇ ਦੁਆਲੇ ਦੀਵਾਰਾਂ ਖੜੀਆਂ ਹੋ ਜਾਣਗੀਆਂ, ਅਸੀਂ ਬੋਲ ਹੀ ਨਹੀਂ ਸਕਦੇ ਜਿਵੇਂ ਹੁਣ ਅਸੀਂ ਬੋਲੀ ਜਾਂਦੇ ਹਾਂ।
ਨਹੀਂ ਬੋਲ
ਜੇ ਹੁਣ ਅਸੀਂ ਉਹਨਾਂ ਪਾਰਟੀਆਂ ਦੇ ਵਿੱਚ ਵਗ ਗਏ, ਅਸੀਂ ਆਪਣੇ ਗੱਲ ਆਪਣੇ ਲੋਕਾਂ ਦੀ ਗੱਲ ਕਰਨੀ ਆ। ਹੁਣ ਤੁਹਾਡੇ ਸਾਹਮਣੇ ਮੈਂ ਕਿੰਨਾ ਵੱਡਾ ਇਹ ਸੰਘਰਸ਼ ਕੀਤਾ ਨੌਜਵਾਨਾਂ ਲਈ, ਇਹ ਪੋਲੀਟੀਕਲ ਪਾਰਟੀ ਦੇ ਵਿੱਚ ਜਾ ਕੇ ਕਿਉਂ ਕਰ ਲੈਂਦੇ? ਕੋਈ ਐਮ ਐਲ ਏ ਇੰਨੇ ਲੋਕਾਂ ਦੇ ਪੈਸੇ ਦਵਾ ਦੂਗਾ ਜੀ ਜਿੰਨੇ ਅਸੀਂ ਅਸੀਂ ਦਵਾਏ ਆ?
ਨਹੀਂ।
ਆ ਮੇਰੇ ਕੋਲੇ ਕਾਪੀਆਂ ਘਰੇ ਭਰੀਆਂ ਪਈਆਂ ਨੇ, ਕੋਈ ਦਵਾ ਕੇ ਦਿਖਾਵੇ ਜੀ। ਇਹ ਸਾਡਾ ਜਿਹੜਾ ਕੰਮ ਆ, ਅਸੀਂ ਤਾਂ ਕਰਕੇ ਅਸੀਂ ਇਹਨਾਂ ਪਾਰਟੀਆਂ ਚਾਹੁੰਦੀਆਂ ਨੇ ਵੀ ਸਾਡੇ ਵਿੱਚ ਆ ਜਾਓ, ਸਾਨੂੰ ਇਹ ਮਕਸਦ ਨਹੀਂ ਹੈਗਾ। ਸਾਡਾ ਮਕਸਦ ਆ ਵੀ ਸਾਡੇ ਆਪਣੇ ਖੁੱਲ੍ਹ ਕੇ ਪੰਜਾਬ ਦੀ ਗੱਲ ਕਰਨੀ। ਆ ਮੂਸੇ ਵਾਲਾ ਸੀਗਾ, ਸਿੱਧੂ ਮੂਸੇ ਵਾਲਾ, ਮਰਵਾਇਆ ਕਿ ਨਹੀਂ?
ਹਾਂ।
ਕਿਉਂ ਮਰਵਾਇਆ? ਸਮਝਣ ਵਾਲੀ ਗੱਲ ਆ ਬਾਪੂ, ਕਿਉਂਕਿ ਗੱਲ ਪਤਾ ਕੀ ਕਰਦਾ ਸੀਗਾ, ਗੱਲ ਜਦੋਂ ਪੰਜਾਬ ਨੂੰ ਜਗਾਉਣ ਦੀ ਗੱਲ ਕਰਨ ਲੱਗਾ, ਗੀਤਾਂ ਦੇ ਵਿੱਚ ਗੱਲ ਕਰਨ ਲੱਗ ਗਿਆ, ਸਰਕਾਰ ਕਹਿੰਦੀ ਅਸੀਂ ਮਰਵਾਇਆ ਨਹੀਂ।
ਹੂੰ। ਹੂੰ।
ਇੰਟਰਵਿਊ ਕਿਹਨੇ ਕਰਵਾਈਆਂ ਫਿਰ ਵਿੱਚੋਂ ਜੇਲ੍ਹਾਂ ਦੇ ਵਿੱਚੋਂ? ਆ ਦੀਪ ਸਿੱਧੂ ਸੀਗਾ, ਵਕੀਲ ਸੀਗਾ ਜੀ, ਦੀਪ ਸਿੱਧੂ ਵਕੀਲ ਸੀਗਾ ਜੀ, ਆਪਣਾ ਬੰਬੇ ਦੇ ਵਿੱਚ ਸਭ ਤੋਂ ਵੱਡੇ ਵੱਡੇ ਕੇਸ ਲੜਦਾ ਸੀਗਾ।
ਹੂੰ।
ਉਹਦਾ ਦਿਮਾਗ ਐਡਾ ਵੱਡਾ ਸੀਗਾ, ਠੀਕ ਹੈ, ਠੀਕ ਹੈ ਜੀ ਗੱਲ। ਉਹਦੇ ਦਿਮਾਗ ਦੇ ਵਿੱਚ ਸਾਰਾ ਕੰਪਿਊਟਰ ਜਿਹੜਾ ਦਿਮਾਗ ਸੀਗਾ, ਜਦੋਂ ਸਰਕਾਰਾਂ ਨੂੰ ਪਤਾ ਲੱਗਿਆ ਜਿਹੜੀ ਉਹ ਗੱਲ ਕਰਦਾ ਸੀ ਪੰਜਾਬ ਦੀ, ਜਿਹੜੀ ਉਹ ਗੱਲ ਕਰਦਾ ਸੀਗਾ, ਉਹ ਸਰਕਾਰਾਂ ਨੂੰ ਉਹ ਬਰਦਾਸ਼ਤ ਨਹੀਂ ਸੀ ਹੁੰਦੀ ਵੀ ਇਹ ਇਹ ਤਾਂ ਇਹ ਤਾਂ ਸਿੱਧਾ ਪੰਜਾਬੀਆਂ ਨੂੰ ਜਗਾਉਣ ਲੱਗ ਗਿਆ, ਪਿੱਛੇ ਲਾਉਣ ਲੱਗ ਗਿਆ।
ਹੂੰ।
ਇਹ ਜਿਹੜਾ ਸਿਸਟਮ ਆ ਨਾ ਜੀ, ਇਹ ਜਿਹੜੀਆਂ ਗੱਲਾਂ ਨੇ, ਇਹ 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 ਇਹਨਾਂ ਦੇ ਬਰਦਾਸ਼ਤ ਨਹੀਂ ਹੁੰਦੀਆਂ ਜੀ, ਤੇ ਜਾਂ ਫਿਰ ਨੌਜਵਾਨਾਂ ਨੂੰ ਮਰਵਾਉਂਦੇ ਨੇ ਤੇ ਜਾਂ ਫਿਰ ਜੇਲ੍ਹਾਂ 'ਚ ਆਉਂਦੇ ਨੇ।
ਹੂੰ। ਸਹੀ ਗੱਲ।
ਇਸ ਕਰਕੇ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੂੰ ਸਮਝਣ ਵਾਲੀ ਗੱਲ ਆ, ਕਿਸਾਨ ਮਜ਼ਦੂਰ ਜਥੇਬੰਦੀਆਂ ਨੂੰ ਨਾ ਜਾਣ ਬੁੱਝ ਕੇ ਬਦਨਾਮ ਕਰਿਆ, ਜਾਣ ਬੁੱਝ ਕੇ ਇਹਨਾਂ ਨੇ ਪਾੜਿਆ।
ਪੜ੍ਹ।
ਬਦਨਾਮ ਇਸ ਪ੍ਰਕਾਰ ਕਰਦਾ ਮੁੱਖ ਮੰਤਰੀ ਵੀ ਪੂਰਾ ਬਦਨਾਮ ਕਰਨ ਤੇ ਤੁਲਿਆ ਹੋਇਆ ਵੀ ਕਿਸਾਨ ਜਥੇਬੰਦੀ ਨੂੰ ਬਦਨਾਮ ਕਰੋ, ਇਹ ਆਪ ਦੇ ਵਿੱਚ ਪਾੜਨ। ਰਾਜਨੀਤਿਕ ਬੰਦੇ ਜਿਹੜੇ ਵੀ ਕੋਈ ਮਰਜ਼ੀ ਪਾਰਟੀ ਲਾ ਲਓ, ਇਹ ਬਾਹਲਾ ਖੁਸ਼ ਨਹੀਂ ਹੁੰਦੀਆਂ ਜਿਹੜੀਆਂ ਸੰਘਰਸ਼ੀ ਲੋਕਾਂ ਨੂੰ।
ਹੂੰ।
ਇਹਨਾਂ ਨੂੰ ਇਹ ਹੁੰਦਾ, ਇਹਨਾਂ ਨੂੰ ਤਾਂ ਆਪੋ ਆਪਣੇ ਇਹਨਾਂ ਨੇ ਬਾਰੀਆਂ ਵੰਡੀਆਂ ਹੁੰਦੀਆਂ ਨੇ, ਆਪਣੇ ਮਨ 'ਚ ਭੁਲੇਖਾ, ਸਾਰਿਆਂ ਨੇ ਆਪੋ ਆਪਣੀਆਂ ਬਾਰੀਆਂ ਵੰਡੀਆਂ ਹੁੰਦੀਆਂ ਨੇ, ਬਾਰੀਆਂ ਵੰਡ ਕੇ ਇਹਨਾਂ ਨੇ ਲੋਕਾਂ ਨੂੰ ਲੁੱਟਣਾ ਹੁੰਦਾ।
ਹਾਂ, ਭੁਲੇਖਾ।
ਇਸ ਕਰਕੇ ਜਿਹੜੇ ਸਾਡੇ ਇਹ ਆਪਣੇ ਸੰਘਰਸ਼ੀ ਲੋਕ ਨੇ, ਪਹਿਲੀ ਗੱਲ ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ, ਇਕੱਠੇ ਹੋ ਕੇ ਲੜਨ ਦੀ ਲੋੜ ਲੋੜ ਹੈ। ਜੋ ਇਹ ਤਸ਼ੱਦਦ ਸਾਡੇ ਨੌਜਵਾਨਾਂ ਉੱਪਰ ਹੋ ਰਿਹਾ ਹੈ, ਜੋ ਕੁਝ ਸਾਡੇ ਉੱਪਰ ਸਾਰਿਆਂ ਉੱਪਰ ਆਪਾਂ ਝੱਲ ਰਹੇ ਹਾਂ, ਇਹਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਵੀ ਤੇਰਾਂ ਤਰੀਕ ਨੂੰ ਅਸੀਂ ਵੱਡਾ ਪ੍ਰੋਗਰਾਮ ਇਹ ਤਪਾ ਮੰਡੀ ਦੇ ਵਿੱਚ ਕਰ ਰਹੇ ਹਾਂ। ਪਿੰਡ ਪਿੰਡ ਦੇ ਵਿੱਚ ਜਾ ਕੇ ਹੋਕਾ ਦੇ ਰਹੇ ਹਾਂ, ਸੱਥਾਂ ਦੇ ਵਿੱਚ ਜਾ ਕੇ ਹੋਕਾ ਦੇ ਰਹੇ ਹਾਂ। ਕੀ ਹਾਲ ਆ ਬਾਈ ਜੀ? ਵੀ ਇਹ ਸਾਰੀਆਂ ਜਿਹੜੀਆਂ ਗੱਲਾਂ ਨੇਗੀਆਂ, ਇਹਦੇ ਪ੍ਰਤੀ ਸਾਨੂੰ ਜਾਗਣ ਦੀ ਲੋੜ ਆ। ਸਾਡੇ ਸਾਡੀ ਬਾਪੂ ਬੋਲੀ ਤੇ ਸਾਡੇ ਤੇ ਡਾਕਾ, ਸੱਭਿਆਚਾਰ ਤੇ ਸਾਡੇ ਤੇ ਡਾਕਾ, ਇਤਿਹਾਸ ਤੇ ਸਾਡੇ ਤੇ ਡਾਕਾ। ਤੁਹਾਨੂੰ ਇੱਕ ਸਮਝਣ ਵਾਲੀ ਗੱਲ ਦੱਸਦਾ ਵੀ ਸਾਡਾ ਜਿਹੜਾ ਸਿੱਖ ਧਰਮ ਆ, ਜਿਹੜਾ ਸਾਡਾ ਇਤਿਹਾਸ ਆ, ਸਾਡੇ ਪੰਜਾਬ ਦੇ ਇਤਿਹਾਸ ਤੇ ਜਿਹੜੇ ਕੋਈ ਵੀ ਕੋਈ ਬੰਦਾ ਗੱਲ ਕਰਦਾ, ਉਹ ਗੱਲ ਨਹੀਂ ਹੋਣ ਦਿੰਦੇ। ਇੱਕ ਛੋਟੀ ਤੁਹਾਨੂੰ ਉਦਾਹਰਨ ਦੇ ਕੇ ਦੱਸਦਾ, ਭਾਈ ਜਸਵੰਤ ਸਿੰਘ ਜੀ ਖਾਲੜਾ ਹੋਏ ਨੇ, ਜਿਨ੍ਹਾਂ ਨੇ ਕਿ ਕੈਨੇਡਾ ਦੇ ਵਿੱਚ ਰਹਿੰਦੇ ਸੀਗੇ। ਕੈਨੇਡਾ ਦੇ ਵਿੱਚ ਰਹਿੰਦੇ ਹੋਏ ਉਹਨਾਂ ਨੂੰ ਪਤਾ ਸੀਗਾ ਕਿ ਮੈਂ ਆਪਣੀ ਮੌਤ ਵਿਆਹੁਣ ਲਈ ਚੱਲਿਆ। ਜਿਹੜਾ ਇੰਨੇ ਸਮੇਂ ਦੀਆਂ ਸਰਕਾਰਾਂ ਨੇ ਸਾਡੇ ਤੇ ਤਸ਼ੱਦਦ ਕੀਤਾ, ਜਦੋਂ ਦੀ ਸਾਨੂੰ ਆਜ਼ਾਦੀ ਮਿਲੀ ਆ, ਆਜ਼ਾਦੀ ਪੰਜਾਬੀਆਂ ਨੇ ਲੈ ਕੇ ਦਿੱਤੀ, ਪਰ ਅਸੀਂ ਉਦੋਂ ਤੋਂ ਚੱਕੀ ਦੇ ਵਿੱਚ ਫਿਸਦੇ ਆਉਣੇ ਆ। ਉਦੋਂ ਤੋਂ ਲੈ ਕੇ ਸਾਨੂੰ ਪੰਜਾਬੀ ਸੂਬਾ ਲੈਣ ਲਈ ਵੀ ਸਾਨੂੰ ਕਿੱਡੇ ਕਿੱਡੇ ਧਰਨੇ ਲਾਉਣੇ ਪਏ। ਪਰ ਜਿਹੜੇ ਮੈਂ ਸ਼ਾਰਟਕਟ ਗੱਲ ਉੱਥੇ ਆਵਾਂ ਵੀ ਜਿਹੜਾ ਸਾਡਾ ਘਾਣ ਹੋਇਆ, ਸਾਨੂੰ ਕੋਹ ਕੋਹ ਕੇ ਮਾਰਿਆ ਗਿਆ ਹਨਾ, ਚੁਰਾਸੀ ਤੋਂ ਲੈ ਕੇ ਨੱਬੇ, ਬਾਨਵੇਂ, ਪਚਾਨਵੇਂ ਤੱਕ ਹਨਾ, ਵੀ ਉਦੋਂ ਭਾਈ ਜਸਵੰਤ ਸਿੰਘ ਜੀ ਖਾਲੜਾ ਆਏ। ਭਾਈ ਜਸਵੰਤ ਸਿੰਘ ਜੀ ਖਾਲੜਾ ਕੈਨੇਡਾ ਛੱਡ ਕੇ ਮਨੁੱਖੀ ਅਧਿਕਾਰਾਂ ਦੀ ਗੱਲ ਕਰੀ, ਪੱਚੀ ਹਜ਼ਾਰ ਜਿਹੜੀਆਂ ਲਾਸ਼ਾਂ ਦੀ ਰਿਪੋਰਟ ਤਿਆਰ ਕਰੀ। ਲਾਸ਼ਾਂ ਦੀ ਰਿਪੋਰਟ ਤਿਆਰ ਕਰਨ ਤੋਂ ਬਾਅਦ ਕੀ ਹੋਇਆ? ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਅੱਜ ਉਹਨਾਂ ਉੱਪਰ ਫਿਲਮ ਬਣੀ, ਭਾਈ ਜਸਵੰਤ ਸਿੰਘ ਦੀ ਖਾਲੜਾ ਦੀ ਜੀਵਨੀ ਉੱਪਰ ਫਿਲਮ ਬਣੀ, ਜਿਹੜੀ ਫਿਲਮ ਦੇਖਣ ਨਾਲ ਪੰਜਾਬ ਦੇ ਨੌਜਵਾਨ, ਪੰਜਾਬ ਦੇ ਲੋਕ ਬਹੁਤ ਜਾਗਰੂਕ ਹੋਣ। ਕੋਈ ਵੀ ਪੰਜਾਬ ਪੱਖੀ ਫਿਲਮ ਬਣਦੀ ਆ, ਕੋਈ ਵੀ ਕਿਤਾਬ ਛਪਦੀ ਆ, ਉਹਨੂੰ ਬੰਦ ਕਰ ਦਿੱਤਾ ਜਾਂਦਾ। ਇਤਿਹਾਸਕ ਜਿਹੜੀ ਗੱਲ ਹੈ, ਹੁਣ ਉਹ ਫਿਲਮ ਨੂੰ ਬੰਦ ਕਰ ਦਿੱਤਾ ਗਿਆ। ਇਸ ਕਰਕੇ ਜਿਹੜੀ ਕਿਵੇਂ ਪੰਜਾਬੀਆਂ ਦੀ ਆਵਾਜ਼ ਦਬਾਈ ਜਾ ਰਹੀ ਹੈ, ਕਿਵੇਂ ਪੰਜਾਬੀਆਂ ਨੂੰ ਖਤਮ ਕੀਤਾ ਜਾ ਰਿਹਾ ਹੈ, ਇਹ ਤੁਹਾਡੇ ਅੱਗੇ ਆਪਣੇ ਸਾਰਿਆਂ ਅੱਗੇ ਵੱਡੀ ਸਮੱਸਿਆ ਹੈ। ਇਹ ਸਾਰੇ।